ਦੋਸਤੋ, ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇਹਨਾਂ ਖਬਰਾਂ ਨੂੰ ਜਦੋਂ ਤੁਸੀਂ ਸੁਣੋਗੇ, ਤੁਹਾਡਾ ਜਿਹੜਾ ਦਿਮਾਗ ਆ ਸੁੰਨ ਹੋ ਜਾਵੇਗਾ ਤੇ ਤੁਸੀਂ ਹੈਰਾਨ ਵੀ ਹੋ ਜਾਓਗੇ। ਇਹ ਜਿਹੜੀਆਂ ਤਿੰਨ ਖਬਰਾਂ ਆ ਰਹੀਆਂ ਨੇ, ਪਹਿਲੀ ਖਬਰ ਇੰਗਲੈਂਡ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਪੰਜਾਬੀ ਨੌਜਵਾਨ ਨਾਲ ਵਾਪਰਿਆ ਹਾਦਸਾ, ਅਤੇ ਦੂਜੀ ਖਬਰ ਮੋਹਾਲੀ ਤੋਂ ਆ ਰਹੀ ਹੈ ਕਿ ਇੱਕ ਜਿਹੜਾ ਮਾਸਟਰਮਾਈਂਡ ਆ, ਉਹਦੇ ਘਰ ਅੱਜ ਈਡੀ ਨੇ ਰੇਡ ਮਾਰੀ ਆ, ਅਤੇ ਤੀਜੀ ਖਬਰ ਜਿਹੜੀ ਆ ਗਈ ਕਪੂਰਥਲਾ ਤੋਂ ਆ ਰਹੀ ਹੈ ਕਿ ਇੱਕ ਔਰਤ ਨੇ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਸ ਦੀ ਮੌਤ ਹੋ ਗਈ ਆ। ਇਹਨਾਂ ਤਿੰਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਜਿਹੜੀ ਪਹਿਲੀ ਖਬਰ ਆ ਇੰਗਲੈਂਡ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਇੰਗਲੈਂਡ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਨੂੰ ਹਾਲੇ ਡੇਢ ਸਾਲ ਹੀ ਹੋਇਆ ਸੀ ਬਾਹਰ ਗਏ ਨੂੰ ਸਟੱਡੀ ਵੀਜ਼ਾ ਤੇ, ਤਾਂ ਉਸ ਦੇ ਨਾਲ ਜਿਹੜਾ ਹਾਦਸਾ ਵਾਪਰਿਆ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ ਕਿ ਜਦੋਂ ਉਹ ਮੁੰਡੇ ਨੂੰ ਹਾਲੇ ਡੇਢ ਸਾਲ ਹੀ ਹੋਇਆ ਸੀ ਆਪਦੇ ਸਟੱਡੀ ਬੇਸ ਤੇ ਬਾਹਰ ਗਏ ਨੂੰ, ਤਾਂ ਉਸ ਦੀ ਮਾਂ ਨੇ ਪੂਰੀ ਜਾਣਕਾਰੀ ਤਾਂ ਉਸਨੇ ਬਿਆਨ ਦਿੱਤਾ ਕਿ ਮੇਰਾ ਜਿਹੜਾ ਮੁੰਡਾ ਸੀ ਉਹ ਮੈਨੂੰ ਹਰ ਰੋਜ਼ ਮੈਸੇਜ ਤੇ ਕਾਲ ਕਰਕੇ ਮੈਨੂੰ ਆਪਣਾ ਹਾਲ ਚਾਲ ਦੱਸਦਾ ਸੀ, ਪਰ ਹੁਣ ਥੋੜ੍ਹੇ ਕੁ ਦਿਨ ਹੋ ਗਿਆ ਕਿ ਉਸਨੇ ਨਾ ਹੀ ਮੈਨੂੰ ਕਾਲ ਕੀਤੀ ਆ ਅਤੇ ਨਾ ਹੀ ਮੈਨੂੰ ਕੋਈ ਮੈਸੇਜ ਕੀਤਾ। ਅਤੇ ਉਸ ਮਾਂ ਵੱਲੋਂ ਇਹ ਵੀ ਬਿਆਨ ਆਇਆ ਕਿ ਮੈਂ ਮੈਂ ਇੱਕ ਦਿਨ ਇੱਕ ਰਾਤ ਆਪਣੇ ਜਿਹੜੇ ਮੁੰਡੇ ਦਾ ਫੋਨ ਆਉਣ ਜਾਂ ਮੈਸੇਜ ਆਉਣ ਦੀ ਵੇਟ ਕਰ ਰਹੀ ਸੀ, ਅਤੇ ਜਦੋਂ ਉਸਨੇ ਕੋਈ ਵੀ ਮੈਸੇਜ 'ਤੇ ਕਾਲ ਨਹੀਂ ਕੀਤੀ ਤਾਂ ਮੈਨੂੰ ਜਿਹੜਾ ਮੇਰਾ ਮਨ ਪਰੇਸ਼ਾਨ ਹੋ ਗਿਆ ਸੀ। ਤਾਂ ਮੈਂ ਉਸ ਦੇ ਨਾਲ ਜਿਹੜੇ ਹੋਰ ਦੋ ਮੁੰਡੇ ਕੰਮ ਕਰਦੇ ਆ, ਵੀ ਜਿਹੜਾ ਉਹਦਾ ਮੁੰਡਾ ਸੀ ਉਹ ਬਾਹਰ ਇੰਗਲੈਂਡ ਦੇ ਵਿੱਚ ਸ਼ੋਪਕੀਪਰ ਦਾ ਕੰਮ ਕਰਦਾ ਸੀ, ਤਾਂ ਉਸਦੇ ਨਾਲ ਜਿਹੜੇ ਉਹਦੇ ਦੋ ਹੋਰ ਦੋਸਤ ਸੀ, ਮੈਂ ਉਹਨਾਂ ਨੂੰ ਕਾਲ ਕੀਤੀ ਅਤੇ ਉਹਨਾਂ ਨੇ ਮੇਰੀ ਜਿਹੜੀ ਕਾਲ ਚੱਕੀ ਨਹੀਂ, ਕੋਈ ਮੈਸੇਜ ਦਾ ਰਿਪਲਾਈ ਨਹੀਂ ਕੀਤਾ। ਅਚਾਨਕ ਜਦੋਂ ਮੈਂ ਫਿਰ ਫਿਰ ਉਸ ਮੁੰਡਿਆਂ ਨੂੰ ਕਾਲ ਕੀਤੀ ਤਾਂ ਉਹਨਾਂ ਨੇ ਕਿਹਾ ਜਿਹੜਾ ਉਹਨਾਂ ਦਾ ਮੁੰਡਾ ਹੈ ਉਹ ਅਚਾਨਕ ਬਿਮਾਰ ਹੋ ਗਿਆ ਹੈ, ਤਾਂ ਜਿਸ ਘਰ ਵਿੱਚ ਉਹ ਰਹਿੰਦਾ ਸੀ ਮਕਾਨ ਮਾਲਕ ਜਿਹੜਾ ਕਹਿੰਦੇ ਅਸੀਂ ਉਹਦੇ ਨਾਲ ਗੱਲ ਕਰਵਾਉਂਦੇ ਹਾਂ। ਉਸ ਤੋਂ ਬਾਅਦ ਉਹਨਾਂ ਨੇ ਕਾਲ ਜਿਹੜੀ ਕੱਟ ਦਿੱਤੀ ਅਤੇ ਦੁਬਾਰਾ ਉਹਨਾਂ ਨੇ ਉਸ ਮੁੰਡੇ ਦੀ ਜਾਣਕਾਰੀ ਉਹਦੇ ਘਰਦਿਆਂ ਨੂੰ ਨਹੀਂ ਦਿੱਤੀ। ਜਦੋਂ ਉਸ ਦੀ ਮਾਂ ਨੇ ਫਿਰ ਵੇਟ ਕੀਤੀ ਵੀ ਹੁਣ ਵੀ ਕਾਲ ਆਊਗੀ ਜਾਂ ਕੋਈ ਮੈਸੇਜ ਆਊ, ਮੈਸੇਜ ਕਰੇਗਾ ਤਾਂ ਮੈਂ ਆਪਣੇ ਬੇਟੇ ਦਾ ਜਿਹੜਾ ਹਾਲ ਚਾਲ ਪੁੱਛੂੰਗੀ, ਪਰ ਕੋਈ ਜਦੋਂ ਸਵਾਲ ਜਵਾਬ ਨਹੀਂ ਮਿਲਿਆ ਤਾਂ ਉਸ ਨੇ ਦੁਬਾਰਾ ਫੇਰ ਕਾਲ ਕੀਤੀ ਤਾਂ ਉਸ ਉਹਨਾਂ ਨੇ ਕਿਹਾ ਕਿ ਜਿਹੜਾ ਹਰਮਨ ਆ ਉਹਦੀ ਜਿਹੜਾ ਹਾਲਤ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ, ਤਾਂ ਅਸੀਂ ਉਹਨਾਂ ਨੂੰ ਤੁਰੰਤ ਹੋਸਪਿਟਲ ਦੇ ਵਿੱਚ ਪਹੁੰਚਾ ਦਿੱਤਾ ਗਿਆ। ਤਾਂ ਜਦੋਂ ਇਹ ਖਬਰ ਉਸ ਮੁੰਡੇ ਦੀ ਮਾਂ ਨੂੰ ਪਤਾ ਲੱਗੀ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਸੋਚਣ ਲੱਗ ਪਈ ਕਿ ਅਚਾਨਕ ਉਸ ਨੂੰ ਕੀ ਹੋ ਗਿਆ ਵੀ ਜਿਹੜਾ ਉਸਨੇ ਮੇਰੇ ਨਾਲ ਗੱਲ ਨਹੀਂ ਕੀਤੀ, ਕੋਈ ਕਾਲ ਨਹੀਂ ਕੀਤੀ, ਕੋਈ ਮੈਸੇਜ ਨਹੀਂ ਆਇਆ। ਪਰ ਫਿਰ ਵੀ ਮਾਂ ਨੇ ਕਿਹਾ ਵੀ ਮੈਨੂੰ ਉਸ ਹੋਸਪਿਟਲ ਦਾ ਐਡਰੈਸ ਵਗੈਰਾ ਦੱਸ ਦਿਓ ਕਿ ਜਿਸ ਦੇ ਨਾਲ ਮੈਂ ਆਪਣੇ ਮੁੰਡੇ ਦਾ ਹਾਲ ਚਾਲ ਜਿਹੜਾ ਪਤਾ ਕਰ ਲਵਾਂ, ਕਿਉਂਕਿ ਉਸਨੇ ਕਿਹਾ ਕਿ ਜਿਹੜੀ ਮੇਰੀ ਇੱਕ ਹੋਰ ਕੁੜੀ ਆ ਉਹ ਕੈਨੇਡਾ ਗਈ ਹੋਈ ਆ, ਤਾਂ ਉਸਨੇ ਕਿਹਾ ਕਿ ਮੈਂ ਆਪਣੀ ਕੁੜੀ ਦੇ ਨਾਲ ਉਸ ਮੁੰਡੇ ਦੇ ਹਾਲ ਚਾਲ ਬਾਰੇ ਗੱਲ ਕਰੂੰਗੀ ਤਾਂ ਉਸ ਹੋਸਪਿਟਲ ਦੇ ਐਡਰੈਸ ਤੋਂ ਪਤਾ ਲੱਗ ਜਾਏਗਾ ਕਿਹੜੇ ਹੋਸਪਿਟਲ 'ਚ ਆ, ਉਹ ਕਿਵੇਂ ਆ, ਠੀਕ ਆ ਜਾਂ ਨਹੀਂ ਠੀਕ।
ਪਰ ਅਚਾਨਕ ਹੀ ਉਹਨਾਂ ਦੇ ਜਿਹੜੇ ਹੋਰ ਜਿਹੜੇ ਰਿਸ਼ਤੇਦਾਰ ਉੱਥੇ ਗਏ ਵੇ ਇੰਗਲੈਂਡ ਦੇ ਵਿੱਚ, ਤਾਂ ਉਹ ਜਦੋਂ ਹੋਸਪਿਟਲ ਗਏ ਤਾਂ ਉਹਨਾਂ ਨੇ ਜਦੋਂ ਵੀਡੀਓ ਕਾਲ ਕਰਕੇ ਉਸ ਮੁੰਡੇ ਦੀ ਮਾਂ ਨੂੰ ਦਿਖਾਈ ਤਾਂ ਮੁੰਡੇ ਦੀ ਮਾਂ ਹੈਰਾਨ ਰਹਿ ਗਈ। ਉਹਨਾਂ ਨੇ ਉੱਥੋਂ ਦੇ ਜਿਹੜੇ ਮਾਲਕ ਆ, ਉਹਨਾਂ ਨੇ ਕਿਹਾ ਕਿ ਇਸ ਨੇ ਸੁਸਾਈਡ ਕਰ ਲਿਆ ਗਿਆ, ਤੇ ਪਰ ਪਰ ਮਾਂ ਦੇ ਬਿਆਨ ਇਹ ਆ ਰਿਹਾ ਕਿ ਮੇਰੇ ਮੁੰਡੇ ਨੇ ਸੁਸਾਈਡ ਨਹੀਂ ਕੀਤਾ। ਜੇ ਸੁਸਾਈਡ ਕੀਤਾ ਹੁੰਦਾ ਤਾਂ ਉਹਦੇ ਪੂਰੇ ਗਲੇ ਤੇ ਜਿਹੜੇ ਨਿਸ਼ਾਨ ਪੈਣੇ ਸੀ, ਜੇਕਰ ਉਹਨੇ ਖੁਦ ਸੁਸਾਈਡ ਕੀਤਾ ਹੁੰਦਾ। ਤਾਂ ਮੈਨੂੰ ਲੱਗਦਾ ਕਿ ਉਸ ਨੇ ਸੁਸਾਈਡ ਨਹੀਂ ਕੀਤਾ ਤਾਂ ਉਸ ਨੂੰ ਮਾਰਿਆ ਗਿਆ, ਕਿਉਂਕਿ ਉਹਦੇ ਜਿਹੜਾ ਬੈਕ ਸਾਈਡ ਦੇ ਉੱਪਰ ਨਿਸ਼ਾਨ ਆ, ਕਹਿੰਦੀ ਉਹ ਦਿਖਾਈ ਦੇ ਰਿਹਾ ਸੀ। ਤਾਂ ਤੁਹਾਨੂੰ ਇੱਕ ਵਾਰੀ ਫੇਰ ਦੱਸਦੀ ਕਿ ਇਹ ਜਿਹੜੀ ਖਬਰ ਆ, ਇੰਗਲੈਂਡ ਦੇ ਵਿੱਚ ਗਏ ਪੰਜਾਬੀ ਨੌਜਵਾਨ ਮੁੰਡੇ ਦੇ ਨਾਲ ਜਿਹੜਾ ਭਾਣਾ ਵਾਪਰਿਆ ਹੈ, ਤਾਂ ਪੂਰੀ ਜਾਣਕਾਰੀ ਨਿਕਲ ਕੇ ਇਹ ਆ ਰਹੀ ਆ ਕਿ ਜਿਹੜਾ ਮੁੰਡਾ ਉੱਥੇ ਇੰਗਲੈਂਡ ਦੇ ਵਿੱਚ ਰਹਿੰਦਾ ਸੀ, ਮਕਾਨ ਮਾਲਕ ਕੋਲੇ ਰਹਿੰਦਾ ਸੀ, ਉਸ ਨੇ ਉਸ ਮੁੰਡੇ ਦੇ ਨਾਲ ਕੁਝ ਗਲਤ ਕੀਤਾ ਹੋਣਾ ਹੈ, ਕਿਉਂਕਿ ਉਸ ਕੋਲੇ ਕੁਝ ਜਿਹੜੇ ਫਾਰਮ ਸੀਗੇ ਉਹ ਉਹਦੇ ਕੋਲੇ ਪੂਰੇ ਨਹੀਂ ਸੀ। ਤਾਂ ਮਾਂ ਦੇ ਵੱਲੋਂ ਪੂਰੇ ਬਿਆਨ ਇਹ ਆ ਰਿਹਾ ਕਿ ਮੇਰੇ ਮੁੰਡੇ ਨੇ ਸੁਸਾਈਡ ਨਹੀਂ ਕੀਤਾ, ਤਾਂ ਮੈਨੂੰ ਸੱਚ ਮੈਨੂੰ ਸੱਚਾਈ ਦਾ ਦੱਸਣਾ ਚਾਹੀਦਾ ਕਿ ਸੱਚ ਕੀ ਆ, ਕਿ ਮੇਰੇ ਮੁੰਡੇ ਨੇ ਸੁਸਾਈਡ ਨਹੀਂ ਕੀਤਾ, ਉਸ ਦੇ ਨਾਲ ਕੁਝ ਗਲਤ ਹੋਇਆ। ਮੈਨੂੰ ਪੂਰਾ ਕਲੀਅਰ ਹੋਣਾ ਚਾਹੀਦਾ ਕਿ ਮੇਰੇ ਮੁੰਡੇ ਦੇ ਨਾਲ ਗਲਤ ਹੋਇਆ ਤੇ ਹੋਇਆ ਕਿਉਂ ਆ ਤੇ ਕਿਉਂ ਕਿਹਨੇ ਕੀਤਾ ਏ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਹੈ ਕਿ ਇੰਗਲੈਂਡ ਦੇ ਵਿੱਚ ਗਏ ਮੁੰਡੇ ਦੇ ਨਾਲ ਜਿਹੜੀ ਘਟਨਾ ਵਾਪਰੀ ਆ, ਤੇ ਮਾਂ ਦੇ ਵੱਲੋਂ ਇਹ ਬਿਆਨ ਆਇਆ ਕਿ ਮੇਰਾ ਜਿਹੜਾ ਮੁੰਡਾ ਸੀ ਉਹਨੂੰ ਹਾਲੇ ਡੇਢ ਸਾਲ ਹੋਇਆ ਸੀ ਬਾਹਰ ਗਏ ਨੂੰ ਸਟੱਡੀ ਬੇਸ ਤੇ, ਤਾਂ ਉੱਥੇ ਜਿਨ੍ਹਾਂ ਦੇ ਘਰ ਰਹਿੰਦਾ ਸੀ ਉਹ ਮਕਾਨ ਮਾਲਕ ਮੇਰੇ ਮੁੰਡੇ ਨੂੰ ਤੰਗ ਪਰੇਸ਼ਾਨ ਕਰਦਾ ਸੀ। ਤਾਂ ਦੂਜੇ ਪਾਸੇ ਉਹ ਮੁੰਡਾ ਜਿਹੜਾ ਸ਼ਾਪਕੀਪਰ ਸੀ, ਸ਼ਾਪਕੀਪਰ ਦਾ ਕੰਮ ਕਰਦਾ ਸੀ, ਪੜ੍ਹਾਈ ਦੇ ਨਾਲ ਸ਼ਾਪਕੀਪਰ ਦਾ ਕੰਮ ਕਰਦਾ ਸੀ। ਤਾਂ ਥੋੜ੍ਹੇ ਕੁ ਦਿਨ ਹੋ ਗਏ ਸੀ ਉਸਨੇ ਨਾ ਮੈਨੂੰ ਕਾਲ ਕੀਤੀ ਆ, ਨਾ ਕੋਈ ਮੈਨੂੰ ਮੈਸੇਜ ਕੀਤਾ। ਤਾਂ ਮੈਨੂੰ ਮੈਂ ਇੱਕ ਦਿਨ ਪੂਰਾ ਦਿਨ ਰਾਤ ਉਸ ਆਪਣੇ ਮੁੰਡੇ ਦੀ ਮੈਸੇਜ ਦੀ ਅਤੇ ਕਾਲ ਦੀ ਜਿਹੜੀ ਵੇਟ ਕਰਦੀ ਰਹੀ, ਪਰ ਉਸਨੇ ਕੋਈ ਵੀ ਉੱਤਰ ਜਵਾਬ ਨਹੀਂ ਦਿੱਤਾ। ਫਿਰ ਜਿਹੜੇ ਉਹਦੇ ਨਾਲ ਜਿਹੜੇ ਹੋਰ ਦੋ ਮੁੰਡੇ ਕੰਮ ਕਰਦੇ ਸੀ, ਮੈਂ ਉਹਨਾਂ ਨੂੰ ਕਾਲ ਕੀਤੀ, ਪਰ ਉਹਨਾਂ ਨੇ ਜਿਹੜੀ ਮੇਰੀ ਕਾਲ ਜਿਹੜੀ ਅਟੈਂਡ ਨਹੀਂ ਕੀਤੀ, ਕੋਈ ਮੈਸੇਜ ਦਾ ਰਿਪਲਾਈ ਨਹੀਂ ਕੀਤਾ। ਕਹਿੰਦੀ ਦੁਬਾਰਾ ਜਦੋਂ ਮੈਂ ਫੇਰ ਮੈਂ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਹਰਮਨ ਦੀ ਜਿਹੜੀ ਹਾਲਤ ਬਹੁਤ ਖਰਾਬ ਹੋ ਗਈ, ਅਸੀਂ ਉਹਨੂੰ ਹੋਸਪਿਟਲ ਲੈ ਕੇ ਚੱਲੇ ਹਾਂ। ਦੁਬਾਰਾ ਉਹਨਾਂ ਨੇ ਕਾਲ ਕਰਕੇ ਕੁਝ ਨਹੀਂ ਦੱਸਿਆ ਵੀ ਹਰਮਨ ਠੀਕ ਆ ਜਾਂ ਨਹੀਂ ਠੀਕ, ਕੀ ਹੋਇਆ ਹੈ। ਤਾਂ ਉਸ ਦੀ ਮਾਂ ਨੇ ਕਿਹਾ ਮੈਨੂੰ ਹੋਸਪਿਟਲ ਦਾ ਐਡਰੈਸ ਦੇ ਦਿਓ, ਕਿਉਂਕਿ ਮੇਰੀ ਜਿਹੜੀ ਕੈ ਕੁੜੀ ਆ ਉਹ ਕੈਨੇਡਾ ਗਈ ਹੋਈ ਆ, ਤਾਂ ਉਹ ਹਾਲ ਚਾਲ ਦਾ ਪਤਾ ਕਰ ਲਵੇਗੀ ਕਿ ਉਹ ਕਿਵੇਂ ਠੀਕ ਆ ਜਾਂ ਨਹੀਂ। ਪਰ ਉਹਨਾਂ ਨੇ ਕੁਝ ਨਹੀਂ ਦੱਸਿਆ। ਅਚਾਨਕ ਹੀ ਉਹਨਾਂ ਦੇ ਜਿਹੜੇ ਇੱਕ ਰਿਸ਼ਤੇਦਾਰ ਉੱਥੇ ਰਹਿੰਦਾ ਸੀ ਇੰਗਲੈਂਡ ਦੇ ਵਿੱਚ, ਉਸ ਨੇ ਵੀਡੀਓ ਕਾਲ ਕਰਕੇ ਜਦੋਂ ਆਪਣੀ ਮਾਂ ਦੇ ਨੂੰ ਮੁੰਡੇ ਨੂੰ ਜਦੋਂ ਮੁੰਡੇ ਦੀ ਮਾਂ ਨੂੰ ਜਦੋਂ ਵੀਡੀਓ ਕਾਲ ਕਰਕੇ ਦਿਖਾਈ ਤਾਂ ਉਹ ਹੱਕੀ ਬੱਕੀ ਰਹਿ ਗਈ। ਉਹਦੇ ਵੱਲੋਂ ਇਹ ਬਿਆਨ ਆ ਰਿਹਾ ਕਿ ਮੇਰਾ ਜਿਹੜਾ ਮੁੰਡਾ ਉਹਦੇ ਬੈਕ ਸਾਈਡ 'ਤੇ ਨਿਸ਼ਾਨ ਆ, ਉਹਦੇ ਨਾਲ ਪੱਕਾ ਕੋਈ ਨਾ ਕੋਈ ਗਲਤ ਕੰਮ ਹੋਇਆ ਹੈ, ਉਹ ਸੁਸਾਈਡ ਕਰਨ ਵਾਲਾ ਨਹੀਂ। ਪਰ ਜਿਹੜੇ ਉੱਥੋਂ ਦੇ ਰਹਿਣ ਵਾਲੇ ਮਕਾਨ ਮਾਲਕ, ਉਹਨਾਂ ਨੇ ਕਿਹਾ ਇਹਨੇ ਸੁਸਾਈਡ ਕਰ ਲਿਆ ਗਿਆ ਹੈ।
ਪਰ ਜਿਹੜੀ ਉਸ ਮੁੰਡੇ ਦੀ ਮਾਂ ਹੈ, ਉਹਦਾ ਮਨ ਨਹੀਂ ਮੰਨ ਰਿਹਾ ਕਿ ਹਾਂ ਵੀ ਉਹ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਹੋਵੇਗਾ। ਪਰ ਉਸਨੇ ਇਹ ਕਿਹਾ ਕਿ ਮੈਨੂੰ, ਮੇਰੇ ਤੇ ਮੇਰੇ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਹੈ ਤੇ ਮੈਨੂੰ ਸੱਚ ਪਤਾ ਹੋਣਾ ਚਾਹੀਦਾ ਹੈ ਕਿ ਉਸ ਦੇ ਨਾਲ ਹੋਇਆ ਤੇ ਹੋਇਆ ਕਿਉਂ ਆ, ਕਿਹਨੇ ਕੀ ਕੀਤਾ ਹੈ, ਪੂਰੀ ਗੱਲ ਮੈਨੂੰ ਸੱਚ ਦੀ ਸੱਚ ਦੱਸਣਾ ਚਾਹੀਦਾ ਹੈ। ਅਤੇ ਦੂਜੀ ਖਬਰ ਜਿਹੜੀ ਮੋਹਾਲੀ ਤੋਂ ਆ ਰਹੀ ਹੈ, ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਅਤੇ ਦੂਜੀ ਖਬਰ ਜਿਹੜੀ ਮੋਹਾਲੀ ਤੋਂ ਆ ਰਹੀ ਹੈ, ਦੱਸਿਆ ਇਹ ਜਾ ਰਿਹਾ ਹੈ ਕਿ ਮਾਸਟਰਮਾਈਂਡ ਜਿਸ ਦਾ ਨਾਮ ਸਿਮਰਨਪ੍ਰੀਤ ਪਨੇਸਰ ਦੱਸਿਆ ਜਾ ਰਿਹਾ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਉੱਥੇ ਜਾ ਕੇ ਉਸਨੇ ਚੋਰੀ ਕੀਤੀ ਸੀ, ਲਗਭਗ ਚਾਰ ਸੌ ਕਿਲੋ ਕਿਲੋ ਜਿਹੜਾ ਸੋਨਾ ਉਹ ਉਹਨੇ ਚੋਰੀ ਕੀਤਾ ਸੀ। ਫਿਰ ਉਹ ਪੰਜਾਬ ਆ ਗਿਆ ਸੀ। ਪੰਜਾਬ ਦੇ ਵਿੱਚ ਜਦੋਂ ਇਸ ਖਬਰ ਬਾਰੇ ਪਤਾ ਲੱਗਿਆ ਤਾਂ ਅੱਜ ਈਡੀ ਨੇ ਉਸਦੇ ਘਰ ਰੇਡ ਮਾਰੀ ਹੈ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੋਹਾਲੀ ਤੋਂ ਆ ਰਹੀ ਆ। ਜਿਹੜਾ ਸਿਮਰਨਪ੍ਰੀਤ ਪਨੇਸਰ ਆ, ਮੋਹਾਲੀ ਦੇ ਵਿੱਚ ਇੱਕ ਫਲੇਟ ਫਲੇਟ ਦੇ ਵਿੱਚ ਜਿਹੜਾ ਉਹ ਕਿਰਾਏ ਤੇ ਰਹਿੰਦਾ ਸੀ, ਤਾਂ ਅੱਜ ਉਸਦੇ ਘਰ ਈਡੀ ਨੇ ਰੇਡ ਮਾਰੀ ਹੈ। ਈਡੀ ਨੇ ਰੇਡ ਕਿਉਂ ਮਾਰੀ ਹੈ, ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਸਿਮਰਨਪ੍ਰੀਤ ਪਨੇਸਰ ਆ ਉੱਥੇ ਗਿਆ ਸੀ, ਤਾਂ ਉੱਥੇ ਜਾ ਕੇ ਉਸਨੇ ਚਾਰ ਸੌ ਕੁਆਂਟਲ ਸੋਨਾ ਜਿਹੜਾ ਚੋਰੀ ਕੀਤਾ ਸੀ। ਚੋਰੀ ਕਰਨ ਤੋਂ ਬਾਅਦ ਵਾਪਸ ਪੰਜਾਬ ਦੇ ਵਿੱਚ ਆ ਗਿਆ ਸੀ। ਤਾਂ ਅੱਜ ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਈਡੀ ਨੇ ਉਹਦੇ ਘਰ ਜਿਹੜੀ ਅੱਜ ਰੇਡ ਮਾਰੀ ਆ। ਤਾਂ ਪੂਰੀ ਜਾਣਕਾਰੀ ਹਾਲੇ ਨਿਕਲ ਕੇ ਨਹੀਂ ਆਈ ਆ। ਜਦੋਂ ਹੀ ਸਾਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਤੁਹਾਨੂੰ ਅਸੀਂ ਅੱਗੇ ਦੱਸਾਂਗੇ ਵੀ ਉਸ ਈਡੀ ਨੇ ਜਦੋਂ ਰੇਡ ਮਾਰੀ ਆ ਪੂਰੀ ਜਾਣਕਾਰੀ ਕੀ ਨਿਕਲ ਕੇ ਆਈ ਆ। ਤੇ ਜਿਹੜੀ ਤੀਜੀ ਖਬਰ ਆ ਉਹ ਕਪੂਰਥਲਾ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਜਿਹੜੀ ਮਾਂ ਸੀ ਉਹਨੇ ਬੱਚੀ ਨੂੰ ਜਨਮ ਦੇਣ ਤੋਂ ਬਾਅਦ ਹੀ ਉਸ ਦੀ ਮੌਤ ਹੋ ਗਈ ਹੈ। ਮੌਤ ਕਿਉਂ ਹੋ ਗਈ ਆ? ਉਹਦੇ ਪੂਰੇ ਪਰਿਵਾਰ ਵੱਲੋਂ ਡਾਕਟਰਾਂ ਤੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਜਿਹੜੀ ਸਾਡੀ ਨੂੰਹ ਆ ਗਈ ਉਹ ਇੱਕਦਮ ਬਿਮਾਰ ਹੋ ਗਈ ਸੀ, ਅਸੀਂ ਉਸ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਸੀ ਤੇ ਜਦੋਂ ਅਸੀਂ ਉਸ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤਾਂ ਉਹਨਾਂ ਨੇ ਸਾਨੂੰ ਕਾਲ ਕਰਕੇ ਕਿਹਾ ਵੀ ਇਹਨੂੰ ਜਿਹੜੀ ਬਲੱਡ ਦੀ ਜਿਹੜੀ ਕਮੀ ਬਹੁਤ ਜ਼ਿਆਦਾ ਹੋ ਗਈ ਆ, ਇਹਨੂੰ ਜਿਹੜੀਆਂ ਬਲੱਡ ਦੀਆਂ ਬੋਤਲਾਂ ਜਿਹੜੀਆਂ ਲਗਾਉਣੀਆਂ ਪੈਣੀਆਂ। ਤਾਂ ਡਾਕਟਰਾਂ ਨੇ ਅੱਜ ਜਦੋਂ ਕੰਮ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੇ ਅਣਗਹਿਲੀ ਦੇ ਕਾਰਨ ਜਿਹੜੀ ਉਸ ਦੀ ਜ਼ਿਆਦਾ ਹਾਲਤ ਜਿਹੜੀ ਔਰਤ ਦੀ ਖਰਾਬ ਹੋ ਗਈ ਸੀ, ਤਾਂ ਉਸ ਨੂੰ ਰੈਫਰ ਕਰ ਦਿੱਤਾ ਗਿਆ ਸੀ ਅੰਮ੍ਰਿਤਸਰ ਦੇ ਵਿੱਚ। ਤੇ ਘੱਟੋ ਘੱਟ ਉਹ ਜਿਹੜੀ ਔਰਤ ਆ ਉੱਨੀ ਦਿਨ ਹਸਪੀਟਲ ਦੇ ਵਿੱਚ ਰਹੀ ਅਤੇ ਉਦੋਂ ਬਾਅਦ 'ਚ ਉਹਨੇ ਜਿਹੜੀ ਆਪਣੀ ਬਾਅਦ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਹੁਣ ਉਸ ਪੀੜਤ ਪਰਿਵਾਰ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਿਹਾ ਕਿ ਡਾਕਟਰਾਂ ਨੂੰ ਜਿਹੜੀ ਹੈਗੀ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੀ ਉਸ ਉਸ ਔਰਤ ਦੀ ਮੌਤ ਹੋਈ ਆ ਉਹਦੀਆਂ ਪਹਿਲਾਂ ਵਾਲੀਆਂ ਜਿਹੜੀਆਂ ਦੋ ਕੁੜੀਆਂ ਉਹਨਾਂ ਦੀ ਦੇਖ ਰੇਖ ਕੌਣ ਕਰੂਗਾ? ਜਿਹੜੀ ਉਹਦੇ ਘਰ ਦੇ ਜਿਹੜੇ ਸਹੁਰੇ ਆ ਤੇ ਉਹਦਾ ਘਰ ਵਾਲਾ, ਉਹਨਾਂ ਦੇ ਤਾਂ ਘਰ ਦਾ ਜਿਹੜਾ ਬੈਲੈਂਸ ਆ ਉਹ ਖਰਾਬ ਹੋ ਗਿਆ। ਤੁਹਾਨੂੰ ਦੁਬਾਰਾ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਕਪੂਰਥਲਾ ਤੋਂ ਆ ਰਹੀ ਆ ਕਿ ਇੱਕ ਔਰਤ ਨੇ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ ਤੇ ਡਾਕਟਰਾਂ ਦੀ ਦੂਜੇ ਪਾਸੇ ਉਹਨਾਂ ਦੇ ਪਰਿਵਾਰ ਤੋਂ ਵੱਲੋਂ ਇਹ ਬਿਆਨ ਆਇਆ ਕਿ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਜਿਹੜੀ ਉਸ ਔਰਤ ਦੀ ਮੌਤ ਹੋ ਗਈ ਆ। ਜਦੋਂ ਅਸੀਂ ਉਸ ਔਰਤ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ, ਡਾਕਟਰਾਂ ਨੇ ਕਿਹਾ ਕਿ ਇਸ ਨੂੰ ਖੂਨ ਦੀ ਕਮੀ ਜਿਹੜੀ ਹੋ ਗਈ ਆ ਤੇ ਅਸੀਂ ਇਹਦਾ ਜਿਹੜਾ ਇਲਾਜ ਕਰਨਾ ਸ਼ੁਰੂ ਕਰ ਦਿੰਦੇ, ਤਾਂ ਤੁਰੰਤ ਹੀ ਉਸ ਔਰਤ ਦੀ ਹੋਰ ਜਿਹੜੀ ਹਾਲਤ ਖਰਾਬ ਹੋ ਜਾਂਦੀ ਆ। ਤੇ ਉੱਥੇ ਵੀ ਹੋਰ ਕੋਈ ਵੀ ਸੁਵਿਧਾ ਜਿਹੜੀ ਉੱਥੇ ਨਹੀਂ ਸੀਗੀ ਤੇ ਜਿਹੜੇ ਡਾਕਟਰ ਆ ਖੁਦ ਉਹ ਹੱਥ ਡਾਕਟਰਾਂ ਨੂੰ ਖੁਦ ਹੱਥਾਂ ਪੈਰਾਂ ਦੀ ਪੈ ਗਈ, ਤਾਂ ਉਹਨਾਂ ਕੋਲ ਐਂਬੂਲੈਂਸ ਨਾ ਹੋਣ ਦੀ ਬਜਾਏ ਉਹ ਆਪਣੀ ਜਿਹੜੀ ਪਰਸਨਲ ਗੱਡੀ ਆ ਉਹਦੇ ਵਿੱਚ ਰੈਫਰ ਕਰਕੇ ਉਹਨੂੰ ਅੰਮ੍ਰਿਤਸਰ ਦੇ ਵਿੱਚ ਭੇਜਿਆ ਗਿਆ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਕਪੂਰਥਲਾ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਇੱਕ ਔਰਤ ਜਿਹੜੀ ਇੱਕ ਔਰਤ ਦੀ ਜਾਨ ਜਿਹੜੀ ਚਲੀ ਗਈ ਆ ਬੱਚੇ ਨੂੰ ਜਨਮ ਦੇਣ ਤੋਂ ਬਾਅਦ। ਪਰ ਪੂਰੇ ਪੀੜਤ ਪਰਿਵਾਰ ਵੱਲੋਂ ਹੁਣ ਇਹ ਇਲਜ਼ਾਮ ਲਗਾਏ ਜਾ ਰਿਹਾ ਕਿ ਡਾਕਟਰਾਂ ਦੀ ਅਣਗਹਿਲੀ ਦੇ ਕਾਰਨ ਜਿਹੜੀ ਸਾਡੀ ਨੂੰਹ ਆ ਜਾਂ ਮੇਰੀ ਘਰ ਵਾਲੀ ਆ, ਇਹਨਾਂ ਦੀ ਵਜ੍ਹਾ ਕਰਕੇ ਉਸਦੀ ਮੌਤ ਹੋ ਗਈ ਆ। ਤੇ ਹੁਣ ਉਹ ਇਹ ਕਹਿ ਰਹੇ ਆ ਕਿ ਜਿਹੜੀਆਂ ਇਹਦੀਆਂ ਦੋ ਪਹਿਲਾਂ ਵਾਲੀਆਂ ਕੁੜੀਆਂ ਨੇ, ਉਹਨਾਂ ਦੀ ਰੇਖ ਦੇਖ ਰੇਖ ਕੌਣ ਕਰੇਗਾ? ਜਿਹੜਾ ਉਹਦਾ ਘਰ ਵਾਲਾ, ਉਹਦੇ ਸਹੁਰਾ ਪਰਿਵਾਰ ਆ, ਉਹ ਹੁਣ ਕੀ ਕਰਨਗੇ? ਪੂਰਾ ਘਰ ਦਾ ਜਿਹੜਾ ਬੈਲੈਂਸ ਖਰਾਬ ਹੋ ਗਿਆ। ਤੇ ਹੁਣ ਉਹ ਜਿਹੜੇ ਜੀ ਸਰਕਾਰ ਨੂੰ ਹੁਣ ਉਹ ਉਹ ਅਪੀਲ ਕਰ ਰਹੇ ਆ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਦੇਣਾ ਚਾਹੀਦਾ ਹੈ, ਤਾਂ ਇਹਨਾਂ ਤੇ ਇਹਨਾਂ ਡਾਕਟਰਾਂ ਤੇ ਜਿਹੜੀ ਕਾਰਵਾਈ ਬਣਦੀ ਆ ਉਹ ਕਰਨੀ ਚਾਹੀਦੀ ਆ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।